Khulasa Punjab channel ਦੇਖ ਰਹੇ ਸਾਰੇ ਹੀ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ sidhu moosewala ਦੇ ਛੋਟੇ ਭਰਾ ਦੇ ਬਾਰੇ। sidhu ਦੇ ਜਾਣ ਬਾਅਦ ਆਪਾਂ ਨੂੰ ਇੰਜ ਲੱਗਦਾ ਸੀ ਵੀ ਸ਼ਾਇਦ ਹੀ ਹੁਣ ਕਦੇ ਮੂਸੇਵਾਲੇ ਦੀ ਹਵੇਲੀ ਖੁਸ਼ੀਆਂ ਪਰਤਣਗੀਆਂ, ਪਰ ਉਸ ਅਕਾਲ ਪੁਰਖ ਵਾਹਿਗੁਰੂ ਦੀ ਵੱਡੀ ਕਿਰਪਾ ਦੇ ਨਾਲ ਨਿੱਕੇ sidhu ਦੇ ਆਉਣ ਨਾਲ ਮੂਸੇਵਾਲੇ ਦੀ ਹਵੇਲੀ ਖੁਸ਼ੀਆਂ ਪਰਤੀਆਂ ਨੇ ਤੇ ਜਿਸ ਤੋਂ ਹੋਰ ਕੋਈ sidhu ਦਾ ਚਾਹਣ ਵਾਲਾ ਤੇ sidhu ਦੇ ਮਾਪੇ ਬੇਹੱਦ ਖੁਸ਼ ਨੇ। ਤੇ ਫਾਈਨਲੀ ਅੱਜ ਸਤਾਰਾਂ ਮਾਰਚ ਨੂੰ ਨਿੱਕਾ sidhu ਇੱਕ ਸਾਲ ਦਾ ਹੋ ਚੁੱਕਿਆ ਹੈ, ਯਾਨੀ ਕਿ ਅੱਜ ਨਿੱਕੇ sidhu ਦਾ janamdin ਹੈ। ਤੇ ਨਿੱਕੇ sidhu ਦੇ janamdin ਮੌਕੇ ਬਹੁਤ ਸਾਰੇ ਆਰਟਿਸਟ sidhu ਪਰਿਵਾਰ ਨੂੰ ਵਧਾਈਆਂ ਦੇ ਰਹੇ ਨੇ ਤੇ ਨਾਲ ਹੀ ਉਹਨਾਂ ਦੇ ਵਿੱਚ ਹੁਣ karan aujla ਵੀ ਮੁੱਖ ਹੈ। Karan Aujla ਤੇ sidhu moosewala ਦੇ ਵਿਚਕਾਰ ਇੰਡਸਟਰੀ ਦੀ ਇੱਕ ਬਹੁਤ ਵੱਡੀ ਕੰਟਰੋਵਰਸੀ ਰਹੀ ਹੈ, ਪਰ sidhu ਦੇ ਜਾਣ ਬਾਅਦ karan aujla ਨੇ ਉਸ ਉੱਤੇ ਆਪਣੀ ਪੂਰੀ ਕਲੈਰੀਫਿਕੇਸ਼ਨ ਦਿੱਤਾ ਹੈ ਤੇ ਆਪਣੇ ਇੰਟਰਵਿਊ ਦੇ ਵਿੱਚ ਮਾਪਿਆਂ ਦੇ ਪ੍ਰਤੀ ਆਪਣੀ ਹਮਦਰਦੀ ਵੀ ਪੇਸ਼ ਕਰਦਾ ਹੈ। ਤੇ ਇੰਟਰਵਿਊ ਦੇ ਵਿੱਚ ਔਜਲੇ ਨੇ ਖੁਲਾਸਾ ਵੀ ਕੀਤਾ ਸੀ ਵੀ ਉਸ ਦੀ ਇੱਕ ਦੋ ਵਾਰ sidhu ਨਾਲ ਕਾਲ ਤੇ ਗੱਲ ਵੀ ਹੋਈ ਸੀ। ਤੇ ਹੁਣ ਹੋਰ ਆਰਟਿਸਟਾਂ ਦੇ ਨਾਲ ਨਾਲ karan aujla ਦੇ ਵੱਲੋਂ ਵੀ ਫੇਸਬੁੱਕ ਅਕਾਊਂਟ ਤੇ ਇੱਕ ਪੋਸਟ ਸ਼ੇਅਰ ਕਰਕੇ ਨਿੱਕੇ sidhu moosewala ਨੂੰ ਵੱਡੇ ਵਿਸ਼ ਕੀਤਾ ਹੈ ਤੇ ਮਾਪਿਆਂ ਨੂੰ ਵਧਾਈਆਂ ਦਿੱਤੀਆਂ ਨੇ। ਜੇਕਰ ਤੁਸੀਂ ਵੀ ਨਿੱਕੇ sidhu ਦੇ ਆਉਣ ਨਾਲ ਖੁਸ਼ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਪਹੁੰਚ ਸਕੇ। ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।